ਕੋਈ ਪਰਮੇਸ਼ਰ ਨੂੰ ਨੇੜੇ ਜਾਣਦਾ ਹੈ ਤੇ ਕੋਈ ਬਹੁਤ ਦੂਰ। ਕੋਈ ਕਹਿੰਦਾ ਹੈ ਪਰਮੇਸ਼ਰ ਲਾਗੇ ਹੈ, ਕੋਈ ਕਹਿੰਦਾ ਹੈ ਨਹੀਂ, ਆਸਮਾਨ ਤੇ ਰਹਿੰਦਾ ਹੈ। Gurbani ਗੁਰੂ ਜੀ ਇਹੀ ਤਾਂ ਸਮਝਾਣਾ ਕਰ ਰਹੇ ਨੇ, ਕਹਿੰਦੇ ਨੇ ਏ ਮਨ ਮਤ ਜਾਣੇ ਹਰ ਦੂਰ ਹੈ। ਮਨ ਇਹ ਨਾ ਜਾਣ ਕਿ ਪਰਮੇਸ਼ਰ ਤੇਰੇ ਤੋਂ ਕਿਤੇ ਦੂਰ ਬੈਠਾ ਹੈ। ਕਹਿੰਦੇ ਸਦਾ ਵੇਖ ਹਦੂਰ, ਉਹਨੂੰ ਨੇੜੇ ਦੇਖ, ਨੇੜੇ ਦੇਖ। ਸਦ ਸੁਣਦਾ ਸਦ ਵੇਖਦਾ ਸ਼ਬਦ ਰਹਿਆ ਭਰਪੂਰ। ਉਹ ਸਦਾ ਸੁਣਦਾ ਹੈ। ਜ਼ਰੂਰੀ ਨਹੀਂ ਹੈ ਕਿ ਉਸਨੂੰ ਸੁਣਨ ਦੇ ਲਈ ਅਲਫਾਜ਼ ਚਾਹੀਦੇ ਨੇ, ਅਸੀਂ ਅਲਫਾਜ਼ਾਂ ਤੋਂ ਜੋ ਬੋਲਾਂਗੇ ਉਹੀ ਉਹ ਸੁਣੇਗਾ। ਨਹੀਂ, ਜੋ ਅੰਦਰ ਸਾਡੇ ਸੋਚ ਵੀ ਚੱਲਦੀ ਹੈ ਉਹ ਉਸਨੂੰ ਵੀ ਸੁਣਦਾ ਹੈ। ਤੇ ਸਦਾ ਵੇਖਦਾ ਵੀ ਹੈ। ਕਿਵੇਂ ਵੇਖਦਾ ਹੈ? ਸਾਰਿਆਂ ਦੇ ਨੇਤਰਾਂ ਰਾਹੀਂ ਉਹ ਵੇਖ ਰਿਹਾ ਹੈ। ਸਰਬ ਨੈਣ ਆਪ ਪੇਖਣ ਹਾਰਾ। ਸ਼ਬਦ ਰਹਿਆ ਭਰਪੂਰ। ਪਰ ਸ਼ਬਦ ਦੀ ਕਮਾਈ ਕੀਤੇ ਬਿਨਾ, ਗੁਰ ਸ਼ਬਦ ਨੂੰ ਜਾਣੇ ਬਿਨਾ, ਗੁਰ ਸ਼ਬਦ ਦਾ ਗਿਆਨ ਲਏ ਬਿਨਾ ਇਹ ਗੱਲ ਸਾਡੇ ਪੱਲੇ ਨਹੀਂ ਪੈਂਦੀ। ਇਸ ਕਰਕੇ ਗੁਰ ਦਾ ਗਿਆਨ ਲਵੋ, ਕਮਾਓ। ਜਦੋਂ ਸ਼ਬਦ ਨੂੰ ਕਮਾਵਾਂਗੇ ਫਿਰ ਇਸ ਅਵਸਥਾ ਦਾ ਆਪਾਂ ਪ੍ਰੈਕਟੀਕਲ ਕਰਾਂਗੇ ਤੇ ਆਨੰਦ ਮਾਣਾਂਗੇ।
ਕੌਣ ਜਾਣੈ ਗੁਣ ਊਚ ਅਪਾਰ ਬੇਅੰਤ ਸੁਆਮੀ, ਊਚ ਅਪਾਰ ਬੇਅੰਤ ਸੁਆਮੀ।